ਪਿੰਡ ਕਲਾਲ ਮਾਜਰਾ ਹਾਈ ਸਕੂਲ, ਇਹਦੇ ਵਿੱਚ ਅੱਜ ਬੱਚਿਆਂ ਦਾ ਜਿਹੜਾ ਫੰਕਸ਼ਨ ਹੁੰਦਾ, ਉਹ ਫੰਕਸ਼ਨ ਹੈ ਤੇ ਆਜੋ ਤੁਹਾਨੂੰ ਦਿਖਾ ਰਹੇ ਹਾਂ।
ਉਹ ਕਿਉਂ ਜਲੂਸ ਆ ਪੰਜਾਬ ਦਾ ਕਢਾਈ ਜਾਂਦੇ ਯਾਰੋ, ਇੰਨੀ ਔਖੀ ਮਿਲੀ ਸਿੱਖੀ ਤੁਸੀਂ ਇਹਨੂੰ ਨਾ ਸੜੋ। ਉਹ ਕਿਉਂ ਜਲੂਸ ਆ ਪੰਜਾਬ ਦਾ ਕਢਾਈ ਜਾਂਦੇ ਯਾਰੋ, ਇੰਨੀ ਔਖੀ ਮਿਲੀ ਸਿੱਖੀ ਤੁਸੀਂ ਇਹਨੂੰ ਨਾ ਸੜੋ। ਸਾਡੇ ਵਿੱਚੋਂ ਬੋਲਦਾ ਪੰਜਾਬ ਬਾਰੇ ਕੋਈ, ਕਹਿੰਦੇ ਬੋਲਣ ਨਹੀਂ ਦੇਣਾ ਸੱਤਾ ਪਿੰਜਰੇ 'ਚ ਤਾੜੋ। ਸੱਚੇ ਦਿਲੋਂ ਬੰਨੇ ਕੋਈ ਪੱਗ ਸਿਰ ਤੇ, ਸੱਚੇ ਦਿਲੋਂ ਬੰਨੇ ਕੋਈ ਪੱਗ ਸਿਰ ਤੇ, ਬਾਕੀ ਸਭ ਰੋਲਣੇ ਨੂੰ ਬੜੇ ਹੁੰਦੇ ਆ। ਉਹ ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਉਹ ਮੇਰਾ ਤਾਂ ਇਹ ਕੰਮ ਬਸ ਤੁਹਾਨੂੰ ਸਮਝਾਉਣਾ ਏ, ਤਾਂ ਤੁਹਾਡੇ ਤੇ ਡਿਪੈਂਡ ਕਿੰਨਾ ਪੱਗ ਨੂੰ ਬਚਾਉਣਾ। ਇਹੋ ਜਿਹਾ ਸਿਰਾਂ ਉੱਤੇ ਰਹਿ ਗਿਆ ਜੇ ਤਾਜ, ਫਿਰ ਆਉਣ ਵਾਲੇ ਟਾਈਮ ਤੁਹਾਨੂੰ ਇਹਨਾਂ ਨੇ ਰਵਾਉਣਾ। ਨਸ਼ਿਆਂ 'ਚ ਡੁੱਬ ਜੂ ਪੰਜਾਬ ਆਪਣਾ, ਨਸ਼ਿਆਂ 'ਚ ਡੁੱਬ ਜੂ ਪੰਜਾਬ ਆਪਣਾ, ਉਹ ਕਰ ਲੋ ਜੇ ਤੁਹਾਡੇ ਹੱਥ ਖੜੇ ਹੁੰਦੇ ਆ। ਉਹ ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਉਹ ਇੰਨਾ ਕੁਝ ਵਾਰਿਆ ਸੀ ਤੁਹਾਡੇ ਕਰਕੇ, ਇੱਕ ਪੱਗ ਕਰਕੇ ਤੇ ਦੂਜੇ ਧਰਮ ਕਰਕੇ। ਦਸਾਂ ਗੁਰੂਆਂ ਦੀ ਬੰਨੀ ਹੋਈ ਆ ਪੱਗ ਸਿਰ, ਕਿਉਂ ਰੋਲਦੇ ਹੋ ਤੁਸੀਂ ਠੇਕਿਆਂ ਤੇ ਖੜ ਕੇ? ਸਿੱਧੇ ਰਾਹ ਪਾਉਂਦਾ ਨੀ ਉਹ ਕੋਈ ਕਿਸੇ ਨੂੰ, ਸਿੱਧੇ ਰਾਹ ਪਾਉਂਦਾ ਨੀ ਉਹ ਕੋਈ ਕਿਸੇ ਨੂੰ, ਪੁੱਠੇ ਰਾਹ ਪਾਉਣ ਵਾਲੇ ਬੜੇ ਹੁੰਦੇ ਆ। ਉਹ ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਉਹ ਸਿੱਖ ਕੌਮ ਇੱਕ ਤੁਸੀਂ ਬਣ ਕੇ ਆਉਂਦੋ, ਇਹੋ ਜੀਆਂ ਗੱਲਾਂ ਦੱਸੋ ਕਰਦੇ ਹੋ ਕਿਉਂ? ਪੱਗ ਹੈਗੀ ਇੱਕ ਦੇ ਬੰਨਦੇ ਨੇ ਸੌ, ਦੇਖਿਓ ਜੀ ਜਾ ਕੇ ਕਿਵੇਂ ਰੱਖਦੇ ਨੇ ਉਹ। ਬੇਅਦਬੀ ਨਾ ਕਰੋ ਭਾਈ ਪੱਗ ਦੀ ਤੁਸੀਂ, ਬੇਅਦਬੀ ਨਾ ਕਰੋ ਭਾਈ ਪੱਗ ਦੀ ਤੁਸੀਂ, ਇਹਨੂੰ ਪਾਉਣ ਵਾਲੇ ਜਾਨੀ ਬੜੇ ਚੜੇ ਹੁੰਦੇ ਆ। ਉਹ ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਪੱਗ ਬੰਨ ਕੇ ਆ ਠੇਕਿਆਂ ਤੇ ਖੜੇ ਹੁੰਦੇ ਆ, ਪੀਂਦੇ ਆ ਸ਼ਰਾਬ ਹੱਥੀ ਕੜੇ ਹੁੰਦੇ ਆ। ਧੰਨਵਾਦ ਜੀ।
ਕਿੱਥੇ ਆ ਮੈਂ ਜਾ ਫੜਾ।
ਚਲਾ ਦੇ ਇਹਨੂੰ ਮਾੜਾ ਜਿਹਾ। ਚੱਲਦਾ?
ਹਾਂਜੀ ਹਾਂਜੀ।
ਹੈਲੋ। ਗਾਉਣਾ ਇੱਥੋਂ ਹੀ ਸਿੱਖਦੇ ਆ, ਇੱਥੋਂ ਹੀ ਸਿੰਗਰ ਪੈਦਾ ਹੁੰਦਾ। ਖੁੱਲ੍ਹ ਕੇ ਗਾਇਆ ਕਰੋ, ਜਕਿਆ ਨਾ ਕਰੋ ਗਾਉਣ ਲੱਗੇ। ਸਿੰਗਰ ਬਣੋਗੇ, ਨਾਮ ਕਮਾਵੋਗੇ ਅਤੇ ਆਪਦੇ ਪਿੰਡ ਦਾ ਨਾਂ ਰੋਸ਼ਨ ਕਰੋਗੇ। ਸਤਿ ਸ੍ਰੀ ਅਕਾਲ ਜੀ।